ਅੱਜ ਬਾਈ ਜੀ ਦੇ ਕੋਲੇ ਪਹੁੰਚੇ ਹਾਂ, ਸਰਦਾਰ ਕੁਲਦੀਪ ਸਿੰਘ ਜੀ ਕੋਲੇ। ਆ ਇਹਨਾਂ ਨੇ ਅੱਜ ਸਰੋਂ ਦਾ ਮੈਨੂੰ ਅ, ਬਾਰੇ ਜਾਣਕਾਰੀ ਮਿਲੀ ਸੀ ਵੀ ਬਹੁਤ ਸੋਹਣੀ ਇਹ ਜਿਹੜੀ ਸਰੋਂ ਮੈਨੂੰ ਬੜੀ ਅੱਛੀ ਲੱਗ ਰਹੀ ਹੈ, ਜਿਵੇਂ ਗੁਆਰੇ ਦੀਆਂ ਫਲੀਆਂ ਅ, ਲੱਗਦੀਆਂ ਨਾ, ਉਸ ਤਰ੍ਹਾਂ ਇਹ ਸਰੋਂ ਅ, ਬਾਈ ਜੀ ਨੇ ਬੀਜੀ ਹੈ। ਤੇ ਇਹ ਬਾਈ ਜੀ ਬੇਨਤੀ ਇਹ ਹੈ ਵੀ ਤੁਸੀਂ ਇਹ ਕਿੱਥੋਂ ਬੀਜ ਲਿਆ ਇਹ ਤੇ ਕਿਵੇਂ ਤੁਹਾਨੂੰ ਇਹਦਾ ਇਹ ਮਿਲਿਆ ਵੀ ਇਹਦਾ ਕੀ ਹੋਇਆ? ਬਹੁਤ ਸੋਹਣੀ ਸਰੋਂ ਦੇਖਣ 'ਚ ਲੱਗਦੀ ਹੈ।
ਹਾਂਜੀ, ਇਹ ਇੱਕ ਏਕੜ ਦੇ ਵਿੱਚ ਆਪਣੇ ਕੋਲੇ ਬੀਜੀ ਹੋਈ ਹੈ ਜੀ, ਜਿਹਨੂੰ ਆਪਾਂ ਕਿੱਲਾ ਕਹਿ ਦਿੰਦੇ ਹਾਂ ਦੇਸੀ ਭਾਸ਼ਾ ਦੇ ਵਿੱਚ।
ਤੇ ਕਿੰਨਾ ਏਰੀਆ ਤੁਸੀਂ? ਜੀ
ਤੇ ਇਹ ਮੈਂ ਬੀਜ ਸਰਦੂਲਗੜ੍ਹ ਤੋਂ ਲੈ ਕੇ ਆਂਦਾ ਸੀਗਾ ਜੀ। ਪਹਿਲੇ ਜਾ ਕੇ ਪਲਾਟ ਵੇਖ ਕੇ ਆਂਦਾ, ਫਿਰ ਬੀਜ ਲੈ ਕੇ ਆਂਦਾ ਜੀ।
ਠੀਕ ਹੈ ਜੀ। ਨਹੀਂ ਇਹ ਮਤਲਬ ਹੈ ਨਾ, ਤਾਂ ਹੁਣ ਜਿਹੜਾ ਇਹ ਸਾਡੇ ਕਿਸਾਨ ਭਰਾਵਾਂ ਨੂੰ ਆਪਾਂ ਬੀਜ ਇਹ ਦੇਣਾ ਹੈ, ਤਾਂ ਇਹਨੂੰ ਮਤਲਬ ਕਿੰਨਾ ਟਾਈਮ ਇਹਦਾ ਹਜੇ ਪੱਕਣ ਦਾ ਸਮਾਂ ਰਹਿੰਦਾ, ਤਾਂ ਕਦੋਂ ਇਹਦਾ ਬੀਜਣ ਦਾ ਸਮਾਂ, ਇਹਦੇ ਬਾਰੇ ਵੀ ਥੋੜੀ ਕਿਸਾਨ ਭਰਾਵਾਂ ਨੂੰ।
ਠੀਕ ਹੈ ਜੀ। ਲਗਭਗ, ਹਾਂਜੀ, ਲਗਭਗ ਇਹਦਾ ਪੰਦਰਾਂ ਕੁ ਦਿਨ ਤਾਂ ਹਜੇ ਪਕਾ ਦੇ ਵਿੱਚ ਰਹਿੰਦੇ ਨੇ ਜੀ।
ਜੀ।
ਵਿਸਾਖੀ ਦੇ ਲਾਗੇ ਜਾ ਕੇ ਹੀ ਵੱਢੀ ਜਾਊਗੀ, ਦੂਸਰੀ ਸਰੋਂ ਨਾਲੋਂ ਮਤਲਬ ਥੋੜ੍ਹਾ ਜਿਹਾ ਟਾਈਮ ਵੱਧ ਲੈਂਦੀ ਹੈ।
ਠੀਕ ਹੈ,
ਤੇ ਦੂਸਰਾ ਇਹ ਹੈਗਾ ਕਿ ਇਹਦਾ ਜਿਹੜੀ ਬਿਜਾਈ ਦਾ ਸਮਾਂ ਆਪਣਾ ਜਿਵੇਂ ਝੋਨੇ ਤੋਂ ਬਾਅਦ ਪੰਦਰਾਂ ਨਵੰਬਰ ਤੱਕ ਵਧੀਆ ਹੈ ਜੀ।
ਠੀਕ ਹੈ।
ਦੂਸਰੇ ਹਫ਼ਤੇ ਦੇ ਵਿੱਚ ਆਪਾਂ ਇਹ ਬੀਜੀ ਸੀਗੀ।
ਨਹੀਂ ਇਹਦੇ ਤੇ ਜਿਹੜੀ ਆਪਾਂ ਆਮ ਸਰ੍ਹੋਂ ਬੀਜਦੇ ਹਾਂ ਜੀ, ਵੀ ਇਹਦੇ 'ਚ ਕੁਝ ਵੱਖਰਾ ਵੀ ਥੋੜਾ ਮੋਟਾ ਕੋਈ ਆਪਾਂ ਨੂੰ ਖਾਦ ਵਗੈਰਾ ਪਾਉਣੀ ਪੈਂਦੀ ਹੈ?
ਨਹੀਂ ਜੀ, ਬਿਲਕੁਲ ਸੇਮ ਉਹੀ ਖਾਦ ਖੁਰਾਕ ਜਿਹੜੀ ਆਪਾਂ ਪਾਉਣੇ ਆ, ਉਹੀ ਦਵਾਈਆਂ ਤੇਲਿਆ ਵਗੈਰਾ ਵਾਸਤੇ ਛਿੜਕਣੀ ਪੈਂਦੀ ਆ। ਕੋਈ ਵੱਖਰਾ ਟਰੀਟਮੈਂਟ ਨਹੀਂ ਇਹਨੂੰ ਦੇਣ ਦੀ ਲੋੜ।
ਅੱਛਾ, ਵੱਖਰਾ ਕੁਝ ਨਹੀਂ ਦੇਣ ਦੀ ਲੋੜ।
ਹਾਂਜੀ,
ਵੀ ਜੋ ਕਿਸਾਨ ਭਰਾਵਾਂ ਨੇ ਤੁਹਾਡੇ ਤੋਂ ਬੀਜ ਲੈਣਾ ਹੈ ਤਾਂ ਜਾਣੀ ਤੁਹਾਡੇ ਕੋਲੇ ਇੱਥੇ ਪਹੁੰਚ ਕਰਕੇ ਬੀਜ ਲੈ ਸਕਦੇ ਹੈਗੇ।
ਹਾਂ ਹਾਂ ਹਾਂਜੀ, ਲੈ ਸਕ
ਚਲੋ ਮੈਂ ਕਿਸਾਨ ਭਰਾਵਾਂ ਨੂੰ ਦੱਸ ਦੇਵਾਂ, ਬਾਈ ਜੀ ਨੇ ਜਿਵੇਂ ਦੱਸਿਆ ਜਿਹੜਾ ਕਿ ਇਹ ਸਰੋਂ ਦਾ ਬੀਜ ਹੈ, ਇਹਨਾਂ ਨੇ ਉਹਦੇ ਬਾਰੇ ਤੁਹਾਨੂੰ ਦੱਸਤਾ, ਬਹੁਤ ਅੱਛੀ ਕੁਆਲਿਟੀ ਹੈ। ਤੁਸੀਂ ਆਪ ਆ ਕੇ ਜਿਹੜਾ ਇਹਦਾ ਕੇਡਰ ਹੈਗਾ ਇਹਦਾ ਏਰੀਆ ਦਾ ਹਨਾ, ਜਿੰਨੀ ਬਾਈ ਜੀ ਨੇ ਸਰੋਂ ਇਹ ਬੀਜੀ ਹੈ, ਤਾਂ ਬਾਈ ਜੀ ਦਾ ਪਤਾ ਦੱਸ ਦਈਏ, ਸਾਡਾ ਇਹਨਾਂ ਦਾ ਪਿੰਡ ਪਿੰਡ ਗੋਬਿੰਦਪੁਰਾ, ਜ਼ਿਲ੍ਹਾ ਬਠਿੰਡਾ ਜੀ। ਜ਼ਿਲ੍ਹਾ ਬਠਿੰਡਾ ਤੋਂ ਵੀ ਬਾਰਾਂ ਕਿਲੋਮੀਟਰ ਪੈਂਦਾ ਜੀ, ਗੋਨਿਆਣਾ ਸਾਨੂੰ ਵੀ ਬਾਰਾਂ ਕਿਲੋਮੀਟਰ ਪੈਂਦਾ ਹੈ, ਭੁੱਚੋ ਦਸ ਕਿਲੋਮੀਟਰ ਪੈਂਦੀ ਹੈ ਤੇ ਨਥਾਣਾ ਪੈਂਦਾ ਜੀ ਹਨਾ। ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਇਹ ਜਿਹੜਾ ਇਸ ਤਰ੍ਹਾਂ ਦੀ ਸਰੋਂ ਹੈ ਤਾਂ ਤੁਸੀਂ ਜ਼ਰੂਰ ਕੋਈ ਥੋੜਾ ਮੋਟਾ ਏਰੀਆ ਹਨਾ।
ਥੋੜਾ ਮੋਟਾ ਟ੍ਰੇਲ ਜ਼ਰੂਰ ਲਾਉਣ, ਹਰੇਕ ਕਿਸਾਨ ਲਾਵੇ, ਕੋਈ ਦੋ ਕਨਾਲ ਦਾ, ਕੋਈ ਅੱਧੇ ਕਿੱਲੇ ਦਾ। ਮਤਲਬ ਝਾੜ ਬਹੁਤ ਵਧੀਆ ਜੀ, ਪੈਂਤੀ ਤੋਂ ਚਾਲੀ ਮਣ ਦੇ ਦਰਮਿਆਨ ਇਹਦਾ ਝਾੜ ਆ ਜਾਂਦਾ।
ਠੀਕ ਹੈ ਜੀ।
ਹਾਂਜੀ, ਤੇ ਦੂਸਰੀ ਸਰੋਂ ਨਾਲੋਂ ਆਮ ਇਹਦੇ ਜਿਹੜੇ ਤੇਲ ਦੀ ਮਾਤਰਾ
ਜੀ
ਦਸ ਤੋਂ ਬਾਰਾਂ ਪਰਸੈਂਟ ਵੱਧ ਆ, ਬਿਆਲੀ ਪਰਸੈਂਟ ਤੇਲ ਆ ਜੀ ਇਹਦੇ ਵਿੱਚ।
ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਜਿਹੜਾ ਸਾਡੇ ਕੋਲੇ ਬੀਜ ਹੈ ਇਹ ਜੀ, ਤੇ ਸਰਦਾਰ ਕੁਲਦੀਪ ਸਿੰਘ ਤੁਹਾਨੂੰ ਇੱਥੇ ਇਹ ਪ੍ਰੋਵਾਈਡ ਕਰਾਉਣਗੇ ਜੀ, ਕਿਉਂਕਿ ਜਦੋਂ ਵੀ ਜਿਹਦੇ ਕਿਸਾਨ ਭਰਾ ਨੂੰ ਚਾਹੀਦਾ ਤਾਂ ਉਹ ਸਾਨੂੰ ਪਹਿਲਾਂ ਤਾਲਮੇਲ ਕਰਕੇ ਜੇ ਟਰਾਇਲ ਦੇਖਣਾ ਤਾਂ ਟਰਾਇਲ ਜ਼ਰੂਰ ਸਾਡਾ ਖੇਤ ਦੇ ਵਿੱਚ ਆ ਕੇ ਤੁਸੀਂ ਦੇਖ ਸਕਦੇ ਹੋ। ਤੇ ਜਦੋਂ ਤੁਸੀਂ ਦੇਖ ਕੇ ਜਾਓਗੇ ਤੁਹਾਨੂੰ ਆਪਣੇ ਆਪ ਨੂੰ ਪਤਾ ਲੱਗੂਗਾ। ਤਾਂ ਜਦੋਂ ਤੁਸੀਂ ਬੀਜ ਲੈਣਾ ਤਾਂ ਬਾਈ ਜੀ ਨਾਲ ਤੁਸੀਂ ਸੰਪਰਕ ਕਰਕੇ ਤੁਸੀਂ ਇਹਨਾਂ ਤੋਂ ਬੀਜ ਲੈ ਸਕਦੇ ਹੋ ਜੀ। ਤੁਸੀਂ ਇਸ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ: ਚੁਰਾਨਵੇਂ ਇੱਕ ਸੌ ਤਿਹੱਤਰ ਬਾਈ ਅੱਠ ਸੌ ਪਝੱਤਰ, ਬਿਆਸੀ ਅੱਠ ਸੌ ਉਣਾਨਵੇਂ ਪੰਜਾਹ ਅੱਠ ਸੌ ਪਝੱਤਰ ਨੰਬਰ 'ਤੇ ਸੰਪਰਕ ਕਰ ਸਕਦੇ ਹੋ ਤੁਸੀਂ।